ਲੇਬਰ ਪਾਰਟੀ ਆ ਰਹੀ ਆ।
ਆ ਇਹਨੀ ਤਾਂ ਨਹੀਂ ਬੋਲਣਾ।
ਮੈਂ ਬੋਲਣਾ ਸਾਰੇ ਵਲੌਗ 'ਚ।
ਉਹ ਭਲਮਾਨ ਦਾ ਜਿਵੇਂ ਭਲਮਾਨ ਦਾ ਡੈਡੀ ਨਹੀਂ ਹੈਗਾ ਜਿਵੇਂ, ਤੈਂ ਨਹੀਂ ਬੋਲਣਾ।
ਆਹੋ।
ਟਰਾਲਿਆਂ ਦੇ ਟਰਾਲੇ ਭਰ ਹੋ ਰਹੇ ਆ ਤੇ ਟਰਾਲੇ ਗਿਰ ਹੋ ਰਹੇ ਆ। ਆ ਇੰਨਾ ਆਪਾਂ ਨੇ ਇੱਧਰ ਇਮਾਰਤ ਖੜੀ ਕਰਤੀ, ਇੰਨਾ ਪਾ ਛੱਡਿਆ ਭਰਤ। ਐ ਵੀ ਹੁਣ ਸੋਨੂੰ ਇੱਧਰ ਆਪਣਾ ਸੈਂਟਰ ਵਾਲਾ ਇਹਨੇ ਸ਼ੁਰੂ ਕਰਤਾ, ਜਿਹੜਾ ਸੈਂਟਰ ਦੇ ਵਿੱਚ ਡਿਜ਼ਾਈਨ ਬਣਾਉਣਾ ਇਹਨੇ ਡਾਊਨ ਸੀਲਿੰਗ 'ਚ। ਇੱਧਰ ਹੈ ਨਾ ਇੱਕ ਪੀਸ ਚੌਰਸ ਬਣਨਾ, ਇੱਧਰ ਥੋੜ੍ਹਾ ਜਿਹਾ ਵੱਖਰਾ ਬਣਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਪਿਛਲੀ ਵੀਡੀਓ ਦੇ ਵਿੱਚ ਬਾਅਦ ਤੁਸੀਂ ਦੇਖਿਆ ਹੀ ਟਾਈਲਾਂ ਦਾ ਕੰਮ ਸ਼ੁਰੂ ਕਰਤਾ ਤਾ। ਤੇ ਬਸ ਅੱਜ ਕੱਲ੍ਹ ਜਿਵੇਂ ਆਪਾਂ ਨੇ ਜਿਹੜੀ ਪਹਿਲੀ ਵੀਡੀਓ ਤੀ ਤਾਂ ਉਹਦੇ ਵਿੱਚ ਥੱਲੇ ਵਾਲੀ ਲਾਈਨ ਲਾਤੀ ਤੀ, ਤੇ ਅੱਜ ਬਸ ਉੱਪਰ ਸ਼ੁਰੂ ਕਰਤਾ ਜੀ ਕੰਮ। ਦੇਖਦੇ ਹਾਂ, ਤੁਹਾਨੂੰ ਕਹਿੰਦਾ ਇੱਥੇ ਅੱਧ ਕੁ ਤੱਕ ਲਾ ਦਾਂਗੇ। ਬਾਕੀ ਤੁਸੀਂ ਦੇਖੀ ਜਾਇਓ ਜੀ ਕਿੱਦਾਂ ਦੀ ਲੁੱਕ ਲੱਗਦੀ ਆ ਹੁਣ। ਲੈ ਜੀ, ਇੰਨੀਆਂ ਲੱਗ ਗਈਆਂ, ਅੱਧ ਲੱਗ ਗਿਆ ਹਨਾ ਤੁਹਾਨੂੰ, ਅੱਧ ਤਾਂ ਹੋ ਗਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਵਿਹੜੇ ਦਾ ਕੰਮ ਚੱਲ ਰਿਹਾ ਆਪਣਾ, ਬਸ ਪੱਟ ਪਟਾਈ ਹੋ ਰਹੀ ਆ। ਤੇ ਇੱਧਰ ਸੋਨੂ ਨੇ ਕੰਧ ਇੰਨੀ ਕੰਪਲੀਟ ਕਰਤੀ। ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਵੀ ਆਪਣੇ ਬਾਹਰ ਟਾਈਲਾਂ ਲਾ ਰਹੇ ਤੇ ਸੋਨੂ ਵਿੱਚ ਨੂੰ ਹੁਣ ਆਪਣਾ ਢਿੱਲਾ ਵੀ ਹੋ ਗਿਆ ਦਾ, ਉਹਦੇ ਕਰਕੇ ਆਪਣਾ ਕੰਮ ਥੋੜਾ ਜਿਹਾ ਰੁਕ ਗਿਆ ਤਾ। ਤੇ ਹੁਣ ਟਾਈਲਾਂ ਹੈਗੀਆਂ ਆਪਣੀਆਂ ਗਿੱਲੀਆਂ ਥੋੜੀਆਂ ਜੀਆਂ, ਟਾਈਲਾਂ ਥੋੜ੍ਹੀਆਂ ਜਿਹੀਆਂ ਹਜੇ ਉਹਦੇ ਕਰਕੇ ਹੁਣ ਇਹਨਾਂ ਨੂੰ ਛੱਡਤਾ। ਤੇ ਇੱਧਰ ਆਪਾਂ ਸੋਨੂ ਦੇ ਨਾਲ ਬੰਦਾ ਨਹੀਂ ਹੈਗਾ, ਉਹਦੇ ਕਰਕੇ ਆਪਾਂ ਸੋਨੂ ਦੇ ਨਾਲ ਲੱਗੇ ਹੋਏ ਆ। ਤੇ ਆਪਾਂ ਹੁਣ ਵਿਹੜੇ ਦਾ ਚੱਕ ਰਹੇ ਆ, ਫਿਰ ਇਹਦੇ ਬਾਅਦ ਸੋਨੂ ਨੇ ਲੈਵਲ ਕਰਨਾ। ਤੇ ਉੱਧਰ ਪਰਲੇ ਪਾਸੇ ਆਪਾਂ ਨੇ ਕੰਧ ਕਰ ਦੇਣੀ। ਇੱਧਰ ਆਹ ਸੂਏ ਵਾਲੀ, ਇੱਧਰ ਆਪਣੇ ਪਾਣੀ ਜਿਹਾ, ਇੱਧਰ ਛਾਲਾ ਜੀ ਆ, ਇੱਧਰ ਹੋ ਜਾਣੀ ਆਪਣੀ ਕੰਧ। ਤੇ ਜਿਹੜੀ ਆਪਣੀ ਅੰਦਰ ਵਾਲੀ ਕੰਧ ਆ, ਉਹ ਆਪਾਂ ਨੇ ਹੁਣ ਚੱਕਤੀ ਜਿਹੜੀ ਅੰਦਰ ਤੀ। ਅੰਦਰ ਸੋਨੂ ਕਰ ਰਿਹਾ ਕੰਮ ਡਾਊਨ ਸੀਲਿੰਗ ਦਾ। ਹਜੇ ਨਿਸ਼ਾਨੀਆਂ ਨਿਸ਼ੂਨੀਆਂ ਲਾਤੀਆਂ ਸੋਨੂ ਨੇ ਸਾਰੀਆਂ, ਜਿਹੜੀਆਂ ਨਿਸ਼ਾਨੀਆਂ ਜਿੱਥੇ ਲਾਈਟਾਂ ਲੱਗਣੀਆਂ। ਇੱਥੇ ਇੱਥੇ ਆਪਣੀਆਂ ਇੱਕ ਇੱਕ ਪਾਸੇ 6-6 ਲਾਈਟਾਂ ਲੱਗਣੀਆਂ। ਤੇ ਹੁਣ ਸੈਂਟਰ ਦੇ ਵਿੱਚ ਡਿਜ਼ਾਈਨ ਬਣਾ ਰਿਹਾ ਸੋਨੂ। ਇਹ ਇੱਕ ਸਰਪ੍ਰਾਈਜ਼ ਹੋਊਗਾ ਤੁਹਾਡੇ ਲਈ ਵੀ ਕਿੱਦਾਂ ਦਾ ਬਣਾਊਗਾ ਸੋਨੂ। ਹੁਣ ਇਹ ਤਾਂ ਮੈਨੂੰ ਵੀ ਨਹੀਂ ਪਤਾ ਹੈਗਾ ਹਜੇ ਵੀ ਕਿੱਦਾਂ ਦਾ ਬਣਨਾ ਇਹ। ਕਹਿੰਦਾ ਬਸ ਹੁਣ ਬਣਾਏ ਤੇ ਤੈਨੂੰ ਪਤਾ ਲੱਗੂਗਾ ਵੀ ਇੱਦਾਂ ਦਾ। ਇਹ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ ਕਿੱਦਾਂ ਦਾ। ਤੇ ਆਹ ਇੱਧਰ ਕਮਰਿਆਂ ਦੇ ਵਿੱਚ ਵੀ ਸਾਰੀਆਂ ਨਿਸ਼ਾਨੀਆਂ ਲਾਤੀਆਂ, ਇੱਧਰ ਵੀ ਸਾਰੀਆਂ ਲਾਈਟਾਂ ਲੂਟਾਂ ਦੀਆਂ ਨਿਸ਼ਾਨੀਆਂ ਲੱਗ ਗਈਆਂ। ਤੇ ਇੱਧਰ ਦੂਏ ਪਾਸੇ ਵੀ ਆਪਣੀਆਂ ਸਾਰੀਆਂ ਇੱਧਰ ਨਿਸ਼ਾਨੀਆਂ ਲਾਈਆਂ ਹੋਈਆਂ, ਪੱਤੀਆਂ ਲਾਤੀਆਂ। ਤੇ ਲਾਗ ਲਾਗ ਸਾਰੀ ਲਾਈਟ ਲੱਗ ਜਾਣੀ ਤੇ ਸੈਂਟਰ ਦੇ ਵਿੱਚ ਆਪਣਾ ਲਾਈਟ ਹੋ ਜਾਣੀ ਗੱਭੇ। ਲੈ ਵੀ ਹੁਣ ਸੋਨੂੰ ਇੱਧਰ ਆਪਣਾ ਸੈਂਟਰ ਵਾਲਾ ਇਹਨੇ ਸ਼ੁਰੂ ਕਰਤਾ, ਜਿਹੜਾ ਸੈਂਟਰ ਦੇ ਵਿੱਚ ਡਿਜ਼ਾਈਨ ਬਣਾਉਣਾ ਇਹਨੇ ਡਾਊਨ ਸੀਲਿੰਗ 'ਚ। ਇੱਧਰ ਹੈ ਨਾ ਇੱਕ ਪੀਸ ਚੌਰਸ ਬਣਨਾ, ਇੱਧਰ ਥੋੜ੍ਹਾ ਜਿਹਾ ਵੱਖਰਾ ਬਣਨਾ। ਲੈ ਜੀ ਇੰਨਾ ਚੱਕਤਾ ਆਪਾਂ ਨੇ ਇਹ, ਹੁਣ ਮਾਲ ਕਾਫੀ ਚੱਕਣਾ ਆਪਾਂ ਨੇ। ਲੈਵਲ ਆਪਾਂ ਨੇ ਇਹਦੇ ਬਰਾਬਰ ਰੱਖਣਾ ਵੀ ਥੋੜ੍ਹਾ ਜਿਹਾ ਇਹਨੂੰ ਡਾਊਨ ਕਰਨਾ। ਜੇ ਇਹਨੂੰ ਡਾਊਨ ਕਰੋਗੇ ਵਿਹੜੇ ਨੂੰ ਤਾਂ ਜਿਹੜਾ ਅੰਦਰ ਵਾਲਾ ਹੋਊਗਾ ਆਪਣਾ ਉਹ ਥੋੜ੍ਹਾ ਜਿਹਾ ਉੱਚਾ ਰਹੂਗਾ, ਬਾਹਰ ਵਾਲਾ ਫਿਰ ਡਾਊਨ ਹੋ ਜਾਣਾ। ਹਜੇ ਇੰਨਾ ਇੰਨਾ ਮਾਲ ਹੋਰ ਚੱਕਣਾ ਆਪਾਂ ਨੇ, ਆਹ ਇੰਨਾ ਇੰਨਾ ਕੁ ਮਾਲ ਹੋਰ ਚੱਕ ਹੋਣਾ ਬਸ। ਫਿਰ ਇਹ ਸਾਰਾ ਇੱਕ ਬਰਾਬਰ ਸਾਰੇ 'ਚ ਫਿਰ ਟਾਇਲ ਲੱਗ ਜਾਣੀ ਇੱਕ ਬਰਾਬਰ ਸਾਰੀ। ਉਹ ਗੱਡੀ ਦੀ ਸੇਧ ਉਹ ਸਾਰੀ ਫਿਰ ਟਾਇਲ ਲੱਗ ਜਾਣੀ। ਲਓ ਜੀ ਫਿਰ ਚੱਕਣਾ ਸ਼ੁਰੂ ਕਰਦੇ ਹਾਂ ਹੁਣ। ਚੱਲ।
ਲੈ ਵੀ ਸੋਨੂ ਨੇ ਬਣਾ ਛੱਡਿਆ ਜਾਲ। ਠੀਕ ਆ, ਬਾਕੀ ਪੂਰਾ ਹੋਏ ਤੇ ਦਿਖਾਉਂਦੇ ਆ ਤੁਹਾਨੂੰ। ਅੱਜ ਟਰਾਲੇ ਬਹੁਤ, ਕੰਮ ਬਹੁਤ, ਆਰਡਰ ਤਕੜਾ ਮਿਲਿਆ ਹੋਇਆ। ਅੱਛਾ, ਇੰਨੇ ਟਰਾਲੇ, ਅੱਧੇ ਟਰਾਲਿਆਂ ਦੇ ਟਰਾਲੇ, ਅੱਜ ਟਰਾਲਿਆਂ ਦੇ ਟਰਾਲੇ ਭਰ ਹੋ ਰਹੇ ਆ ਤੇ ਟਰਾਲੇ ਫਿਰ ਹੋ ਰਹੇ ਆ। ਆ ਇੰਨਾ ਆਪਾਂ ਨੇ ਇੱਧਰ ਇਮਾਰਤ ਖੜੀ ਕਰਤੀ, ਇੰਨਾ ਪਾ ਛੱਡਿਆ ਭਰਤ। ਬੰਦੇ ਅੱਜ ਸਾਰੇ ਲੱਗੇ ਹੋਏ ਆ ਕੰਮ ਪਰ, ਕੰਮ ਬਹੁਤ ਜ਼ਿਆਦਾ ਅੱਜ। ਖਿੱਚ ਕੇ ਖਿੱਚ ਕੇ ਟਰਾਲਾ ਬਸ ਭਰਨੇ ਵਾਲਾ ਹੀ ਆ। ਲੈ ਜੀ, ਇੱਧਰ ਸੋਨੂ ਨੇ ਸੈਂਟਰ ਵਾਲਾ ਕਰਤਾ ਫਿੱਟ, ਡਾਊਨ ਸੀਲਿੰਗ ਵਾਲਾ। ਹੁਣ ਬਾਹਰ ਆਲੇ ਦੁਆਲੇ ਇਹਦੇ ਲੱਗਣੀ ਆ ਲੋਹੇ ਦੀ ਪੱਟੀ, ਲੈਡ ਵਾਲੀ, ਫਿਰ ਸੁਰਾਖ ਵੱਜਣੇ ਆ ਲਾਈਟਾਂ ਨੂੰ। ਸੋ ਬਸ ਇੱਧਰ ਰਹਿ ਗਿਆ ਇੱਕ ਖਾਨਾ। ਇੱਧਰ ਬਾਹਰ ਬੰਦਿਆਂ ਨੇ ਨੇਰੀਆਂ ਲਿਆਂਦੀਆਂ ਪਈਆਂ ਸਾਡਿਆਂ ਨੇ। ਲੋ ਜੀ, ਆਪਣਾ ਵਿਹੜੇ ਵਾਲਾ ਚੱਕ ਹੋ ਗਿਆ ਤਾਂ ਸਾਰਾ ਹਨੇਰਾ ਹੋ ਗਿਆ ਤਾਂ, ਜਿਵੇਂ ਤੁਸੀਂ ਦੇਖਿਆ ਹੀ ਆ। ਆਹ ਸਾਰਾ ਇੱਕ ਸਾਰ ਜਿਹਾ ਕਰਤਾ, ਜਾਣੀ ਹੁਣ ਸੋਨੂੰ ਲੈਵਲ ਕਰੂਗਾ। ਤੇ ਇੰਨਾ ਡਾਊਨ ਹੋ ਗਿਆ ਜੀ ਬਾਹਰ ਵਾਲਾ ਆਪਣਾ। ਅੰਦਰ ਟਾਇਲ ਲਾ ਕੇ ਉਹਨੇ ਹੋਰ ਉੱਚਾ ਹੋ ਜਾਣਾ, ਥੋੜ੍ਹੀ ਜਿਹੀ ਬਾਹਰ ਟਾਇਲ ਲੱਗ ਜਾਣੀ ਤਾਂ ਇੱਧਰ ਵੀ ਥੋੜ੍ਹਾ ਜਿਹਾ ਉੱਚਾ ਹੋ ਜਾਣਾ, ਵੀ ਥੋੜ੍ਹਾ ਜਿਹਾ 5 ਕੁ ਉਂਗਲ ਨੀਵਾਂ ਰਹੂਗਾ ਜਿਵੇਂ ਬਾਹਰ ਵਾਲਾ। ਪਹਿਲਾਂ ਆਪਾਂ ਨੇ ਖੇਚਲਾ ਥੋੜ੍ਹੀ ਜਿਹੀ ਤਾਂ ਵੱਧ ਕੱਟੀ ਆ ਵੀ ਜਿਹੜਾ ਪਹਿਲਾਂ ਆਪਣਾ ਨਾ ਬਾਹਰ ਵਾਲਾ ਉੱਚਾ ਰਹਿ ਰਿਹਾ ਤਾ, ਵੀ ਜੇ ਆਪਾਂ ਨਾ ਚੱਕਦੇ ਨਾ ਤਾਂ ਆਪਣਾ ਜਿਹੜਾ ਵਿਹੜਾ ਤਾ ਉਹ ਅੰਦਰ ਦੇ ਨਾਲੋਂ ਥੋੜ੍ਹਾ ਜਿਹਾ ਉੱਚਾ ਰਹਿਣਾ ਤਾ। ਤਾਂ ਕਰਕੇ ਆਪਾਂ ਨੇ ਇਹਦੀ ਪਟਾਈ ਕਰਕੇ ਇਹਨੂੰ ਉੱਚਾ, ਜਿਵੇਂ ਹੁਣ ਇਹਨੂੰ ਨੀਵਾਂ ਕਰ ਦੇਣਾ, ਵੀ ਇੱਧਰ ਵੀ ਆਪਾਂ ਨੇ ਆਹ ਵਾਲਾ ਵੀ ਕਵਰ ਅਪ ਕਰ ਲਿਆ, ਵੀ ਸਾਰਾ ਇੱਕ ਤਰ੍ਹਾਂ ਦਾ ਚੌਂਤਰਾ ਜਿਹਾ ਹੀ ਬਣਾ ਦੇਣਾ। ਠੀਕ ਆ ਜੀ, ਉੱਧਰ ਹੁਣ ਆਪਣੇ ਸਾਹਮਣੇ ਕੰਧ ਦਾ ਵੀ ਹੋ ਜਾਣਾ ਜੀ ਕੰਮ।
ਤੇ ਉਹ ਤੋਂ ਬਾਅਦ ਜਿਹੜੀ ਆਪਣੀ ਅੰਦਰ ਵਾਲੀ ਕੰਧ ਤੀ, ਇਹ ਆਪਾਂ ਨੇ ਹੁਣ ਕਰਨੀ ਨਹੀਂ ਹੈਗੀ, ਕਿਉਂਕਿ ਜਿਹੜਾ ਹੁਣ ਆਪਣਾ ਡਾਊਨ ਸੀਲਿੰਗ ਵਾਲਾ ਹੀ ਸਿਸਟਮ ਸਾਰਾ ਆਪਾਂ ਨੇ ਬਣਾਇਆ ਵੀ ਫਿਰ ਉਹਦੀ ਲੁੱਕ ਨਹੀਂ ਦੀ ਬਣ ਰਹੀ। ਤੇ ਆ ਵੀ ਸੋਨੂੰ ਨੇ ਫਿਨਿਸ਼ ਕਰਤਾ, ਪੱਤੀ ਪੁੱਤੀ ਲਾਤੀ। ਹੁਣ ਇਹਦੇ ਵਿੱਚ ਵੀ ਗਲੀਆਂ ਹੋਣਗੀਆਂ ਜੀ, ਤੇ ਵੀ ਲਾਈਟਾਂ ਦੀਆਂ ਜਿਹੜੀਆਂ ਆਪਾਂ ਨੇ ਲਾਈਟਾਂ ਲਾਉਣੀਆਂ, ਤੇ ਵਿੱਚ ਸਪੀਕਰ ਸਪੂਕਰ ਵੀ ਲਾ ਦਾਂਗੇ। ਤੇ ਇੱਥੇ ਵੀ ਹੁਣ ਬਣੂਗਾ ਸਾਰਾ, ਇਹਦੇ ਨਾਲੋਂ ਥੋੜ੍ਹਾ ਜਿਹਾ ਬੜਾ ਬਣੂਗਾ ਇੱਧਰ ਵੀ, ਇਹਦੇ ਵਿੱਚ ਲਾਈਟਾਂ ਲੂਟਾਂ ਲੱਗਣਗੀਆਂ। ਬਾਕੀ ਤੁਸੀਂ ਦੇਖੀ ਜਾਣਾ ਜੀ ਵੀਡੀਓ ਦੇ ਵਿੱਚ ਨਾਲ ਦੀ ਨਾਲ। ਤੇ ਕੰਮ ਬਸ ਆਪਣਾ ਚੱਲ ਰਿਹਾ ਲਗਾਤਾਰ, ਤੇ ਥੋੜ੍ਹਾ ਜਿਹਾ ਟਾਈਮ ਘੱਟ ਲੱਗਦਾ ਵੀਡੀਓ ਜਿਵੇਂ ਹੁਣ ਸੋਨੂੰ ਦੇ ਨਾਲ ਮੁੰਡਾ ਹੈ ਨਹੀਂ, ਉਹਦੇ ਕਰਕੇ ਫਿਰ ਵੀਡੀਓ ਨੂੰ ਬਣਾ ਬਣਾਉਣੀ ਹੁੰਦੀ ਹੈਗੀ। ਤੇ ਠੀਕ ਆ ਜੀ, ਫਿਰ ਮਿਲਦੇ ਆ ਫਿਰ ਤੁਹਾਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ। ਇੱਦਾਂ ਹੀ ਹੋਰ ਕੰਮਕਾਰ ਦੀ ਵੀਡੀਓ ਲੈ ਕੇ ਆਉਂਦੇ ਆ ਫਿਰ ਤੁਹਾਡੇ ਪਾ, ਜਿਹੜਾ ਕੰਮਕਾਰ ਆਪਾਂ ਨੈਕਸਟ ਕਰੂੰਗੇ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।